ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਕਟਹਲ ਦੀ ਸਬਜ਼ੀ ਬਣਾਉਣ ਦੇ ਲਈ ਮੈਂ ਇੱਥੇ ਅੱਧਾ ਕਿਲੋ ਕਟਹਲ ਲੈ ਲਏ ਨੇ। ਇਸ ਤਰ੍ਹਾਂ ਪੀਸ ਕੱਟੇ ਹੋਏ ਸੀਗੇ ਕਟਹਲ ਦੇ। ਇਹ ਬਾਜ਼ਾਰ ਵਿੱਚੋਂ ਬੜੀ ਆਸਾਨੀ ਨਾਲ ਇਸ ਤਰ੍ਹਾਂ ਕੱਟਿਆ ਕਟਾਇਆ ਵੀ ਮਿਲ ਜਾਂਦਾ ਹੈ। ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਇੱਕ ਪਤੀਲੇ ਦੇ ਵਿੱਚ ਮੈਂ ਪਾਣੀ ਭਰ ਲਿਆ ਤੇ ਇਸ ਦੇ ਵਿੱਚ ਇੱਕ ਚਮਚ ਨਮਕ ਦਾ ਪਾ ਦਾਂਗੇ ਤੇ ਨਾਲ ਹੀ ਅੱਧਾ ਚਮਚ ਹਲਦੀ ਦਾ ਪਾ ਦਾਂਗੇ ਤੇ ਇਸ ਨੂੰ 4-5 ਮਿੰਟ ਲਈ ਪਹਿਲਾਂ ਗਰਮ ਹੋਣ ਦੇਵਾਂਗੇ। ਤੇ ਤਕਰੀਬਨ 4 ਤੋਂ 5 ਮਿੰਟ ਹੋ ਗਏ ਨੇ, ਇਹ ਗਰਮ ਹੋਣਾ ਸ਼ੁਰੂ ਹੋ ਗਿਆ। ਹੁਣ ਇਸੇ ਸਟੇਜ ਤੇ ਆਪਾਂ ਸਾਰੇ ਕਟਹਲ ਪਾ ਦੇਣੇ ਨੇ। ਕਈ ਕਟਹਲ ਬਣਾਉਣ ਲੱਗੇ ਇਹਨਾਂ ਨੂੰ ਧੋ ਕੇ ਸਿੱਧਾ ਹੀ ਫਰਾਈ ਕਰ ਦਿੰਦੇ ਨੇ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਕਟਹਲ ਬਹੁਤ ਹਾਰਡ ਬਣਦੇ ਨੇ, ਅੰਦਰੋਂ ਦੀ ਬਿਲਕੁਲ ਵੀ ਸੌਫਟ ਨਹੀਂ ਬਣਦੇ। ਕਟਹਲ ਧੋ ਕੇ ਪਹਿਲਾਂ ਉਹਨਾਂ ਨੂੰ ਉਬਾਲਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਕਰਨ ਨਾਲ ਕਟਹਲ ਅੰਦਰੋਂ ਦੀ ਬਹੁਤ ਹੀ ਨਰਮ ਬਣ ਕੇ ਤਿਆਰ ਹੁੰਦੇ ਨੇ। ਤਕਰੀਬਨ 5 ਤੋਂ 6 ਮਿੰਟ ਲਈ ਇਹਨਾਂ ਨੂੰ ਇਸੇ ਤਰ੍ਹਾਂ ਹੀ ਪਕਾਉਣਾ ਹੈ। ਤੇ ਤਕਰੀਬਨ 6 ਮਿੰਟ ਹੋ ਚੱਲੇ ਨੇ। ਹੁਣ ਇਹਨਾਂ ਕਟਹਲ ਨੂੰ ਸਾਰਿਆਂ ਨੂੰ ਆਪਾਂ ਨਿਕਾਲ ਲਵਾਂਗੇ। ਕਟਹਲ ਨਿਕਾਲ ਕੇ ਇੱਕ ਛੰਨੀ ਦੇ ਵਿੱਚ ਇਸ ਤਰ੍ਹਾਂ ਰੱਖ ਦੇਣੇ ਨੇ ਤਾਂ ਜੋ ਇਹਨਾਂ ਦੇ ਵਿੱਚ ਜਿੰਨਾ ਵੀ ਐਕਸਟਰਾ ਪਾਣੀ ਹੈ ਉਹ ਸਾਰਾ ਨਿਕਲ ਜਾਏ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸੌਖੀ ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇ ਸਹੀ ਤਰੀਕੇ ਨਾਲ ਇਹ ਸਬਜ਼ੀ ਬਣੀ ਹੋਏ ਤਾਂ ਬਹੁਤ ਹੀ ਸਵਾਦ ਲੱਗਦੀ ਹੈ। ਮੈਂ ਸਾਰੇ ਕਟਹਲ ਇਸ ਤਰ੍ਹਾਂ ਨਿਕਾਲ ਲਏ ਨੇ ਪਲੇਟ ਦੇ ਵਿੱਚ। ਹੁਣ ਇਹਨਾਂ ਨੂੰ ਠੰਡਾ ਹੋਣ ਲਈ ਰੱਖ ਦਾਂਗੇ ਥੋੜ੍ਹੀ ਦੇਰ ਲਈ। ਤੇ ਕੜਾਹੀ ਦੇ ਵਿੱਚ ਮੈਂ ਤੇਲ ਗਰਮ ਕਰ ਲਿਆ ਤੇ ਪਹਿਲਾਂ ਇੱਕ ਪੀਸ ਫਰਾਈ ਕਰਕੇ ਦੇਖ ਲਿਆ ਸੀ। ਤੇਲ ਬਹੁਤ ਸਹੀ ਮਾਤਰਾ ਦੇ ਵਿੱਚ ਗਰਮ ਹੋ ਗਿਆ। ਤੇਲ ਗਰਮ ਹੋਣ ਤੋਂ ਬਾਅਦ ਮੀਡੀਅਮ ਫਲੇਮ ਕਰ ਦੇਣੀ ਹੈ ਤੇ ਇਸ ਦੇ ਵਿੱਚ ਕਟਹਲ ਪਾ ਕੇ ਇਸ ਨੂੰ ਫਰਾਈ ਕਰਾਂਗੇ। ਜਦੋਂ ਹਲਕਾ ਜਿਹਾ ਸੇਕ ਲੱਗ ਜਾਏਗਾ, ਇਹ ਥੋੜ੍ਹੇ ਜਿਹੇ ਬਰਾਊਨ ਹੋ ਜਾਣਗੇ ਤਾਂ ਇਹਨਾਂ ਨੂੰ ਪਰਤ ਲੈਣਾ ਹੈ। ਇਹਨਾਂ ਨੂੰ ਫਰਾਈ ਕਰਦੇ ਵੀ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ 6 ਮਿੰਟ ਦੇ ਵਿੱਚ ਹੀ ਇਹ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਫਰਾਈ ਹੋ ਜਾਂਦੇ ਨੇ। ਵਿੱਚ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਪਰਤਦੇ ਜਾਣਾ ਹੈ ਤਾਂ ਜੋ ਇਹ ਸਾਰੀ ਸਾਈਡ ਤੋਂ ਫਰਾਈ ਹੋ ਜਾਣ। ਤੇ ਤਕਰੀਬਨ 6 ਮਿੰਟ ਹੋ ਗਏ ਨੇ, ਇਹਨਾਂ ਦਾ ਕਲਰ ਚੇਂਜ ਹੋ ਗਿਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਫਰਾਈ ਹੋ ਚੁੱਕੇ ਨੇ। ਤੇ ਹੁਣ ਇਹਨਾਂ ਨੂੰ ਇੱਕ ਛੰਨੀ ਦੇ ਵਿੱਚ ਕੱਢ ਕੇ ਫਿਰ ਪਲੇਟ ਦੇ ਵਿੱਚ ਪਾ ਦੇਵਾਂਗੇ ਤਾਂ ਕਿ ਜਿੰਨਾ ਵੀ ਐਕਸਟਰਾ ਆਇਲ ਹੈ ਉਹ ਸਾਰਾ ਨਿਕਲ ਜਾਏ।
ਤੇ ਮੈਂ ਇਸ ਤਰ੍ਹਾਂ ਸਾਰੇ ਹੀ ਕਟਹਲ ਨਿਕਾਲ ਲਿੱਤੇ ਨੇ। ਜੇ ਸਬਜ਼ੀ ਸਹੀ ਤਰੀਕੇ ਨਾਲ ਬਣੀ ਹੋਈ ਹੋਵੇ ਤਾਂ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਕਟਹਲ ਦੇਖੋ, ਇਸ ਤਰ੍ਹਾਂ ਮੈਂ ਸਾਰੇ ਨਿਕਾਲ ਲਿੱਤੇ ਨੇ ਤੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਦਿੱਤਾ। ਮੈਂ ਇੱਕ ਪੀਸ ਤੋੜ ਕੇ ਦਿਖਾਨੀ ਹੈ ਤੁਹਾਨੂੰ। ਇਹ ਦੇਖੋ, ਅੰਦਰੋਂ ਦੀ ਕਿੰਨੇ ਜ਼ਿਆਦਾ ਨਰਮ ਬਣੇ ਨੇ ਇਹ। ਇਸੇ ਲਈ ਇਹਨਾਂ ਨੂੰ ਫਰਾਈ ਕਰਨ ਤੋਂ ਪਹਿਲਾਂ ਉਬਾਲਣਾ ਬਹੁਤ ਜ਼ਰੂਰੀ ਹੈ। ਹੁਣ ਜਿਸ ਤੇਲ ਵਿੱਚ ਆਪਾਂ ਕਟਹਲ ਫਰਾਈ ਕੀਤੇ ਸੀ, ਮੈਂ ਉਹੀ ਗਰਮ-ਗਰਮ ਤੇਲ ਲੈ ਕੇ ਦੂਸਰੀ ਕੜਾਈ ਦੇ ਵਿੱਚ ਪਾ ਲਿਆ। ਤੇਲ ਬਹੁਤ ਗਰਮ ਹੈ ਤੇ ਇਸ ਦੇ ਵਿੱਚ ਹੀ ਮੈਂ ਇੱਕ ਚਮਚ ਜੀਰੇ ਦਾ ਪਾ ਦਾਂਗੀ। ਜੀਰਾ ਨਾਲ ਹੀ ਤੜਕ ਗਿਆ ਚੰਗੀ ਤਰ੍ਹਾਂ, ਕਿਉਂਕਿ ਤੇਲ ਪਹਿਲਾਂ ਹੀ ਬਹੁਤ ਜ਼ਿਆਦਾ ਗਰਮ ਸੀ। ਤੇ ਨਾਲ ਹੀ ਇਸ ਦੇ ਪਾ ਦਾਂਗੇ ਦੋ ਪਿਆਜ਼ ਲੈ ਕੇ ਮੈਂ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ, ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਪਾ ਲਿੱਤਾ ਹੈ। ਤੇ ਲਾਈਟ ਬਰਾਊਨ ਹੋਣ ਤੱਕ ਇਹਨਾਂ ਪਿਆਜ਼ਾਂ ਨੂੰ ਭੁੰਨ ਲੈਣਾ। ਤੇ ਪਿਆਜ਼ ਦਾ ਕਲਰ ਹੌਲੀ ਹੌਲੀ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਪਿਆਜ਼ ਲਾਈਟ ਬਰਾਊਨ ਹੋ ਗਏ ਨੇ। ਹੁਣ ਮੈਂ 3 ਟਮਾਟਰ ਲੈ ਕੇ ਉਹਨਾਂ ਦੀ ਇਸ ਤਰ੍ਹਾਂ ਬਲੈਂਡਰ ਦੇ ਵਿੱਚ ਪੇਸਟ ਬਣਾ ਲਈਏ ਤੇ ਹੁਣ ਇਸ ਨੂੰ ਵੀ ਭੁੰਨ ਲਾਂਗੇ ਪਹਿਲਾਂ। ਤੇ ਬਲੈਂਡਰ ਦੇ ਵਿੱਚ ਟਮਾਟਰਾਂ ਦੀ ਥੋੜੀ ਜਿਹੀ ਪੇਸਟ ਲੱਗੀ ਹੋਈ ਸੀ, ਮੈਂ ਉਹਦੇ ਵਿੱਚ ਹੀ ਥੋੜਾ ਜਿਹਾ ਪਾਣੀ ਪਾ ਲਿਆ ਤਾਂ ਜੋ ਇਹ ਪੇਸਟ ਚੰਗੀ ਤਰ੍ਹਾਂ ਉਤਰ ਜੇ। ਤੇ ਇਸ ਨੂੰ ਵੀ ਕੜਾਈ ਦੇ ਵਿੱਚ ਪਾ ਲਾਂਗੇ ਤੇ ਨਾਲ ਹੀ ਇਸ ਦੇ ਪਾ ਦਾਂਗੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦੀ ਪੇਸਟ। ਤਕਰੀਬਨ 1 ਚਮਚ ਦੇ ਕਰੀਬ ਇਹ ਪੇਸਟ ਹੈ, 1 ਚਮਚ ਭਰ ਕੇ ਆਪਾਂ ਪਾ ਦਿੱਤੀ ਇਹ ਵੀ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਜਦੋਂ ਥੋੜਾ ਜਿਹਾ ਟਮਾਟਰਾਂ ਦਾ ਪਾਣੀ ਸੁੱਕ ਜਾਏਗਾ ਤੇ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਦਾ। ਹਲਦੀ ਬਹੁਤ ਜ਼ਿਆਦਾ ਨਹੀਂ ਪਾਣੀ, ਕਿਉਂਕਿ ਆਪਾਂ ਜਦੋਂ ਕਟਹਲ ਉਬਾਲੇ ਸੀ ਉਦੋਂ ਵੀ ਹਲਦੀ ਪਾਈ ਸੀ। 1 ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਕਾਲੀ ਮਿਰਚ ਪਾਊਡਰ, 1 ਚਮਚ ਭਰ ਕੇ ਸੁੱਕਾ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਜਿੰਨੇ ਜ਼ਿਆਦਾ ਵਧੀਆ ਤਰ੍ਹਾਂ ਭੁੰਨੇ ਹੋਏ ਹੋਣਗੇ, ਉਨੀ ਹੀ ਜ਼ਿਆਦਾ ਸਬਜ਼ੀ ਵਧੀਆ ਬਣ ਕੇ ਤਿਆਰ ਹੋਏਗੀ।
ਤੇ ਦੇਖੋ, ਪਾਣੀ ਤਕਰੀਬਨ ਸਾਰਾ ਸੁੱਕ ਗਿਆ ਤੇ ਇਸ ਦੇ ਵਿੱਚ ਆਪਾਂ ਅੱਧੀ ਕੌਲੀ ਹੋਰ ਪਾਣੀ ਦੀ ਪਾ ਦੇਣੀ ਹੈ ਤਾਂ ਜੋ ਮਸਾਲੇ ਹੋਰ ਜ਼ਿਆਦਾ ਚੰਗੀ ਤਰ੍ਹਾਂ ਭੁੰਨੇ ਜਾਣ। ਤੇ ਅੱਧੀ ਕੌਲੀ ਪਾਣੀ ਪਾਉਣ ਤੋਂ ਬਾਅਦ ਇਸ ਨੂੰ ਹੋਰ ਆਪਾਂ ਇਸੇ ਤਰ੍ਹਾਂ ਭੁੰਨੀ ਜਾਣਾ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਆਪਾਂ ਕਸੂਰੀ ਮੇਥੀ ਤੇ ਹਰਾ ਧਨੀਆ। ਇਸ ਨੂੰ ਵੀ ਨਾਲ ਹੀ ਭੁੰਨ ਲਵਾਂਗੇ ਹੁਣ। ਤੇ ਦੇਖੋ, ਮਸਾਲਾ ਕਿੰਨਾ ਵਧੀਆ ਭੁੰਨਿਆ ਗਿਆ ਹੈ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਮਸਾਲਾ ਭੁੰਨਿਆ ਗਿਆ ਹੈ। ਤੇ ਮਸਾਲੇ ਨੇ ਹਲਕਾ ਹਲਕਾ ਤੇਲ ਵੀ ਦੇਖੋ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਆਪਾਂ ਇੱਕ ਕਟੋਰੀ ਪਾਣੀ। ਇਸ ਨੂੰ 2-3 ਮਿੰਟ ਲਈ ਆਪਾਂ ਇਸੇ ਤਰ੍ਹਾਂ ਪੱਕਣ ਦੇਵਾਂਗੇ। ਤੇ ਦੇਖੋ, ਉਬਾਲਾ ਆਉਣਾ ਸ਼ੁਰੂ ਹੋ ਗਿਆ, 2-3 ਮਿੰਟ ਹੋ ਗਏ ਨੇ। ਹੁਣ ਇਸ ਦੇ ਵਿੱਚ ਫਰਾਈ ਕੀਤਾ ਹੋਇਆ ਕਟਹਲ ਪਾ ਦਾਂਗੇ। ਮਸਾਲਾ ਭੁੰਨਣ ਨਾਲ ਬਹੁਤ ਹੀ ਜ਼ਿਆਦਾ ਖੁਸ਼ਬੂ ਆ ਰਹੀ ਹੈ, ਵਧੀਆ ਖੁਸ਼ਬੂ ਆ ਰਹੀ ਹੈ ਇਸ ਦੇ ਵਿੱਚੋਂ, ਕਿਉਂਕਿ ਮਸਾਲਾ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਭੁੰਨਿਆ ਗਿਆ। ਤੇ ਹੁਣ ਇਸ ਨੂੰ ਮਿਕਸ ਕਰ ਦਾਂਗੇ। ਤੇ ਇਸ ਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇਸ ਨੂੰ 5 ਮਿੰਟ ਲਈ ਲੋ ਫਲੇਮ ਦੇ ਉੱਪਰ ਢੱਕੇ ਰਹਿਣ ਦੇਵਾਂਗੇ। ਪਲੇਟ ਦੇ ਕੇ ਇਸ ਨੂੰ ਮੈਂ 5 ਮਿੰਟ ਲਈ ਢੱਕ ਲਿਆ ਤੇ 5 ਮਿੰਟ ਹੋ ਗਏ ਨੇ। ਹੁਣ ਇਸ ਨੂੰ ਖੋਲ੍ਹ ਕੇ ਦੇਖਦੇ ਹਾਂ। ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ। ਜੇ ਇਸੇ ਤਰੀਕੇ ਨਾਲ ਸਬਜ਼ੀ ਬਣਾਈ ਗਈ ਹੋਵੇ ਤਾਂ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਸਬਜ਼ੀ ਦੀ ਰੰਗਤ ਵੀ ਬਹੁਤ ਹੀ ਵਧੀਆ ਆਈ ਹੈ। ਜਿੰਨੀ ਜ਼ਿਆਦਾ ਇਹ ਦੇਖਣ ਵਿੱਚ ਵਧੀਆ ਲੱਗ ਰਹੀ ਹੈ, ਓਨੀ ਹੀ ਜ਼ਿਆਦਾ ਇਹ ਖਾਣ ਵਿੱਚ ਵੀ ਸਵਾਦ ਹੈ। ਬਿਲਕੁਲ ਇਸੇ ਤਰੀਕੇ ਨਾਲ ਕਟਹਲ ਦੀ ਸਬਜ਼ੀ ਬਣਾ ਕੇ ਦੇਖਿਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਵਧੀਆ ਲੱਗੇਗੀ।